ਜੀ ਆ ਗਿਆ, ਆ ਗਿਆ ਬਾਈ ਜੀ। ਪੰਜਾਬ ਦੀ ਜਿਹੜੀ ਇਤਿਹਾਸਕ ਖੇਡ ਹੋਈ ਆ, ਚੈਂਪੀਅਨਸ਼ਿਪ ਹੋਈ ਆ, ਇਹ ਖੀਰਾ ਵੱਛਾ ਬਾਜ ਗਰੁੱਪ ਵਾਲਿਆਂ ਦਾ ਚੱਲਿਆ, ਲਾਲ ਝੁੱਲ ਵਾਲਾ। ਨਾਲ ਵੀਰੋ ਚੈਂਪੀਅਨ ਵੱਛਾ ਹੀ ਚੱਲਿਆ, ਜਿਹਨੇ ਚੈਂਪੀਅਨਸ਼ਿਪ ਜਿੱਤੀ ਆ। ਪਹਿਲੇ ਪੰਜਾਂ ਚੋਂ ਤਿੰਨ ਮੋਟਰਸਾਈਕਲ ਜਿੱਤੇ ਆ। ਜੰਗ ਬਲਾਲਾ, ਧਰੂ ਦੌਧਰ, ਯਾਦੀ ਵਜ਼ੀਰਾਬਾਦ, ਤਾਰੀ ਲੀਲਾ, ਕਮਲ ਹਮਾਂਜੂਪੁਰ ਕੈਨੇਡਾ, ਸਨੀ ਬਲਾਲਾ, ਬਿੰਦਰ ਸੇਖਾ ਦੇ। ਤੇ ਆ ਗਈ ਬਾਈ। ਅਪ 23 ਸੈਕਿੰਡ 59 ਪੁਆਇੰਟ ਆ ਬਾਈ ਜੀ, 23 59, 59। ਇਹ ਬਾਈ ਜੀ ਟੀਜੇ ਸ਼ੇਰਗਿੱਲ ਜਗਤਪੁਰ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ, ਪਾਲਾ ਘੁਲਾਲ, ਹੀਪੂ ਘੁਲਾਲ, ਗੋਪੀ ਰੁੜਕਾ, ਕਾਲਾ ਰੁੜਕਾ, ਟੀਜੇ ਸ਼ੇਰਗਿੱਲ ਜਗਤਪੁਰ।